ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜਗਰਾਈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂੰ ਭਲਵਾਨ ਹੋਣਾ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਸੂਈਆਂ ਗਾਵਾਂ ਤੇ ਦੋ ਤੁਹਾਨੂੰ ਗੱਬਣਾ ਵਿਖਾਉਣੀਆਂ ਵਾ। ਤੇ ਤਿੰਨ ਜਿਹੜੀਆਂ ਸੂਈਆਂ ਵਾ, ਤਿੰਨਾਂ ਮਗਰ ਹੀ ਜਿਹੜੀਆਂ ਵੱਛੀਆਂ ਵਾ ਤੇ ਦੋ ਗੱਬਣਾ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ ਜੀ?
ਚਲੋ ਵਧੀਆ ਚਾਹੀਦਾ ਜੀ। ਤੇ ਵੇਖ ਗਿਆ ਉਹਦੇ ਨਾਲ ਮਾਲ ਫਿਰ?
ਆਹ ਵੇਖ ਗਿਆ ਜੀ, ਉਹ ਹਰਿਆਣੇ ਚਲ ਗਿਆ ਸੀ ਵੀਰ ਜੀ।
ਲਾਗੇ ਘੱਲਿਆ ਜੇ ਫਿਰ ਤੇ।
ਹਰਿਆਣੇ ਤੋਂ ਆਏ ਬੰਦੇ, ਉਹਨਾਂ ਲੋਕੇਸ਼ਨ ਮੈਨੂੰ ਆਂਦੇ ਫੋਨ ਤੇ ਪਾ ਦੇ ਸਾਨੂੰ WhatsApp ਤੇ, ਮੈਂ ਲੋਕੇਸ਼ਨ ਪਾ ਦਿੱਤੀ ਤੇ ਉਹ ਆਣ ਕੇ ਇੱਥੇ ਚਵਾਈ ਕਰਕੇ ਲੈ ਗਏ।
ਅੱਛਾ। ਅੱਛਾ।
ਇੱਕ ਟਾਈਮ ਦੀ ਚਵਾਈ ਕੀਤੀ, ਦੂਜੀ ਉਸ ਤਰ੍ਹਾਂ ਲੈ ਗਏ।
ਅੱਛਾ। ਅੱਛਾ, ਮਤਲਬ ਆਪਣੇ ਇੱਥੇ ਆ ਕੇ ਚਵਾਈ ਕਰਕੇ ਖੜੀ ਹੈ।
ਚਵਾਈ ਕਰਕੇ ਖੜੀ ਹਾਂਜੀ।
ਠੀਕ, ਇਹ ਵੀ ਚਲੋ ਵਧੀਆ ਗੱਲ ਹੈ ਹੁਣ ਜਿਹੜੇ।
ਹਾਂਜੀ ਹਾਂਜੀ, ਆ ਚੰਗਾ ਜੀ, ਇੱਥੇ ਮੁੜ ਕੇ ਲਾਂਭਾ ਨਹੀਂ ਲਿਆ ਜਾਂਦਾ ਜੀ।
ਹਾਂਜੀ ਹਾਂਜੀ, ਉਹ ਜੇ ਹੁਣ ਉਹ ਮੰਨ ਲਓ ਇੰਨੀ ਦੂਰੋਂ ਆ ਕੇ ਇੱਥੋਂ ਚਵਾਈ ਕਰਕੇ ਖੜ ਸਕਦੇ ਆ, ਤੇ ਆਪਣੇ ਲਾਗੇ ਬੰਦਿਆਂ ਦੇ ਉਹਨਾਂ ਵੀ ਚਵਾਈ ਕਰਕੇ ਖੜਨੀ ਚਾਹੀਦੀ ਹੈ।
ਹਾਂਜੀ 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 ਹਾਂ, ਕਰਨੀ ਜੀ ਜੀ। ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਸੋਨੂੰ ਪਹਿਲਵਾਨ ਜੀ, ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਸਤਾਨਵੇਂ ਅੱਠ ਅਠਾਰਾਂ ਸਤਾਨਵੇਂ ਜ਼ੀਰੋ ਉਨੱਤੀ ਜੀ।
ਠੀਕ ਹੈ। ਤੇ ਅੱਜ ਫਿਰ ਪੰਜ ਆ ਨਾ?
ਹਾਂਜੀ, ਪੰਜ ਹੈ ਤੇ ਛੇ ਹੀ, ਇੱਕ ਵੇਗੀ ਜੀ।
ਅੱਛਾ, ਇੱਕ ਵੇਗੀ ਆ।
ਹਾਂਜੀ ਹਾਂਜੀ।
ਠੀਕ ਹੈ। ਚਲੋ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ, ਕਿੰਨਾ ਚਿਰ ਹੋਇਆ ਜਿਹਨੇ ਸੂਈ ਨੂੰ?
ਇਹ ਵੀਰ ਜੀ ਕੱਲ੍ਹ ਦੀ ਸੂਈ ਜੀ, ਕੱਲ੍ਹ ਦੀ ਸੂਈ ਹੈ ਜੀ।
ਅੱਛਾ, ਕੱਲ੍ਹ ਦੀ ਸੂਈ ਆ। ਨਾੜ ਤਾਜ਼ਾ ਹੀ ਆ ਬਿਲਕੁਲ ਹਨਾ, ਨਾਲ ਬਿਲਕੁਲ ਛੋਟਾ ਜਿਹਾ ਬੱਚਾ ਹੈ।
ਹਾਂਜੀ ਹਾਂਜੀ।
ਤੇ ਕਿੰਨਵਾਂ ਸੂਆ ਹੋਊਗਾ ਇਹਦਾ?
ਵੀਰ ਜੀ ਘਰ ਵਾਲੇ ਤੇ ਪਹਿਲਾਂ ਆਂਦੇ, ਚਲੋ ਅਸੀਂ ਦੂਜਾ ਕਰਕੇ ਲਈ ਜੀ।
ਆਹ ਦੂਸਰਾ ਤੇ ਹੋਊਗਾ ਹੀ।
ਆ ਦੂਸਰਾ ਹੋਊਗਾ, ਥਣ ਥੁਣ ਦਾ ਤੇ ਦੂਸਰਾ ਜਾਪਦੀ ਉਸ ਤਰ੍ਹਾਂ ਦੇ, ਚਲੋ ਜਿਹੜੇ ਹਿਸਾਬ ਨਾਲ ਗੋਲ ਗੋਲ ਆ, ਪਹਿਲਾਂ ਨਹੀਂ ਜਾਪਦੀ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਚਵਾਈ ਜਾਊਗੀ ਬਾਰਾਂ ਕਿਲੋ, ਚਵਾਈ ਜਾਊਗੀ ਗਿਆਰਾਂ ਬਾਰਾਂ ਕਿਲੋ।
ਤੋਰ ਦਈਏ ਫਿਰ ਇਹਨੂੰ ਆਪਾਂ।
ਧਿਆਨ ਨਾਲ।
ਬਾਕੀ ਸਿੰਗੇ ਤੇ ਹੈਗੇ ਆ ਨਿੱਕੇ ਨਿੱਕੇ, ਬਾਕੀ ਦਰਮਿਆਨਾ ਜਿਹਾ ਕੱਦ ਆ, ਮੀਡੀਅਮ ਜਿਹਾ ਕੱਦ ਆ ਜਿਹੜਾ। ਤੇ ਮੌਕੇ ਦੇ ਵਿੱਚ ਕਿੰਨਾ ਕੁ ਬੋਲਾ ਹੋਊਗਾ ਉਤਰਾ ਇਹਦੇ ਕੋਲ?
ਹੁਣ ਵੀਰ ਜੀ ਬੱਚੇ ਦਾ ਪਾ ਕੇ ਅੱਠ ਕਿਲੋ ਹੋਊਗਾ ਜੀ।
ਅੱਠ ਕੁ ਕਿਲੋ ਹੈਗਾ ਵਾ।
ਹਾਂਜੀ ਹਾਂਜੀ।
ਤੇ ਮੁੱਲ ਇਹਦਾ ਫਿਰ
ਦੇ ਦਈਏ ਤੀਹ ਦੀ?
ਵਿੱਚ ਹੈਗੀ ਗੁੰਜਾਇਸ਼ ਤੇ ਕੱਢ ਦਈਏ।
ਕੱਢ ਦਿਓ ਤੁਸੀਂ, ਕੱਢ ਦਿਓ ਆਪੇ।
ਕਿੰਨੇ ਦੀ ਦੇ ਦਈਏ?
ਤੁਸੀਂ ਦੱਸ ਦਿਓ ਵੀਰ ਜੀ, ਜਿੰਨੇ ਦੀ ਤੁਸੀਂ ਆਖੋਗੇ ਆਪਾਂ ਨਹੀਂ ਮੋੜਦੇ।
ਸਤਾਈ ਹਜ਼ਾਰ ਦੀ ਦੇ ਦਈਏ।
ਦੇ ਦਾਂਗੇ ਸਤਾਈ ਹਜ਼ਾਰ ਦੀ, ਛੋਟ ਹੀ ਹੋਣੀ ਜੀ ਵਿੱਚੋਂ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਇੱਕ ਵਾਰੀ ਨਾੜੂ ਦਿਖਾ ਦਈਏ, ਸਿੱਧਾ ਕਰਿਓ ਬੱਚਾ ਇੱਕ ਵਾਰੀ।
ਵੱਛੀ ਜੇ।
ਆਹ ਦੇਖ ਸਕਦੇ ਵੱਛੀ ਆ ਇਹਦੇ ਮਗਰ, ਤਾਜ਼ਾ ਹੀ ਆ ਬੱਚਾ ਜਿਹੜਾ। ਤੇ ਵੱਛੀਆਂ ਹੀ ਆ ਚਲੋ ਸਾਰਿਆਂ ਮਗਰ ਹੀ।
ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ, ਦੂਸਰੇ ਨੰਬਰ ਤੇ ਜਿਹੜੀ। ਤੇ ਇਹਨਾਂ ਵੀਰ ਜੀ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਵੀਰ ਜੀ ਪਰਸੋਂ ਦੀ ਸੂਈ ਜੀ।
ਇਹਦੇ ਕੋਲ ਕਿੰਨਾ ਕੁ ਬੋਲਾ ਜੇ?
ਇਹ ਕੋ ਬੱਚੇ ਦਾ ਪਾ ਕੇ ਇਹ ਕੋ ਵੀ ਇੰਨਾ ਕੀ ਹੋਊਗਾ, ਅੱਠ ਕਿਲੋ ਹੀ।
ਅੱਠ ਕੁ ਕਿਲੋ ਹੈਗਾ।
ਹਾਂਜੀ ਹਾਂਜੀ।
ਇਹ ਕਿੰਨਾ ਕੁ ਚਵਾਈ ਜਾਊਗੀ?
ਕੱਦ ਵਜਨ ਵਾਲੀ ਇਹਨਾਂ ਕੇ ਵੀ ਚਵਾਈ ਜਾਊਗੀ। ਬਾਕੀ ਦੁੱਧ ਵੀਰ ਜੀ ਸੇਵਾ ਦਾ ਹੁੰਦਾ, ਜਿੰਨਾ ਪਾ ਲਓ ਓਨਾ ਹੀ ਚੋਲੋ, ਨਹੀਂ ਤੇ ਬਾਰਾਂ ਕਿਲੋ ਤੇ ਚਵਾਊਗੀ ਨਾ।
ਹਾਂਜੀ ਹਾਂਜੀ ਹਾਂਜੀ। ਇਹ ਤੇ ਜਿਹੜਾ ਵਾ ਮੌਕੇ ਤੇ ਜਿਹੜਾ ਵਾ, ਬਾਕੀ ਗਾਂਹ ਵਧਣ ਵਾਲਾ ਉਹ ਅੰਦਾਜ਼ਾ ਹੀ ਹੁੰਦਾ ਵਾ, ਕਈ ਵੱਧਦੀਆਂ ਕਈ ਨਹੀਂ ਵੀ ਵੱਧਦੀਆਂ।
ਉਹ ਮੌਕੇ ਤੇ ਹੁਣ। ਹਾਂਜੀ ਹਾਂਜੀ ਹਾਂਜੀ। ਆਹ ਕਈ ਵਾਧੀਆਂ, ਕਈ ਨਹੀਂ ਵਾਧੀਆਂ। ਹਾਂਜੀ।
ਹਾਂਜੀ, ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਹਰ ਕੋਈ ਵੀਰ ਆਪਣੀ ਸਮਝ ਨਾਲ ਵੇਖ ਕੇ ਖੜਿਆ ਕਰੇ, ਆਪਣੀ ਤਸੱਲੀ ਕਰਕੇ। ਇਹ ਤਾਂ ਅਸੀਂ ਆਪ ਵੇਖ ਕੇ ਖੜਨੀ ਹੁੰਦੀ ਵੀ ਗਾਂਹ ਵਧਣ ਵਾਲੀ ਆ ਕਿ ਨਹੀਂ। ਲੈ ਜਿਓ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ ਕੀ ਰੱਖਣਾ ਜੀ?
ਇਹਦਾ ਮੁੱਲ ਵੀ ਤੀਹ ਹਜ਼ਾਰ ਵੀਰ ਜੀ।
ਅੱਛਾ ਵੀ
ਆਹ ਬਾਕੀ ਜਿੰਨੇ ਦੀ ਤੁਸੀਂ ਕਹੋਗੇ ਉਨੇ ਦੀ ਦੇ ਦਾਂਗੇ।
ਕਰਦੀ ਵਿੱਚ ਦੋ ਹਜ਼ਾਰ ਮਨ, ਇਹ ਅਠਾਈ ਹਜ਼ਾਰ ਦੀ ਦੇ ਦੋਗੇ?
ਕਰ ਦੋ ਵੀਰ ਜੀ, ਕਰ ਦੋ। ਅਠਾਈ ਹਜ਼ਾਰ ਦੀ ਛੋੜ ਹੀ ਹੋਣੀ ਜੇ। ਬਾਕੀ ਭਾਲਿਆ ਵੀਰ ਜੀ ਥਣ, ਇਹ ਨਾ ਕੋਈ ਨਿੱਕਾ ਆਖੇ, ਆਉਂਦਾ ਹੱਥ ਚ ਆਉਣ ਵਾਲਾ ਜੇ ਥਣ, ਭਾਲੇ ਚ ਹੈਗੀ ਹੈ।
ਠੀਕ ਠੀਕ ਹੈ। ਕੁਛ ਕੁਛ ਭਲਾਂ ਜਿਹੜੀਆਂ ਹਵਾਨੇ ਤੇ ਹੈਗੀਆਂ ਵਾ।
ਹਾਂਜੀ।
ਹੁਣ ਜਿਹੜੀ ਤੀਸਰੇ ਨੰਬਰ ਤੇ ਆ, ਇਹਦੇ ਮਗਰ ਵੀ ਵੱਛੀ ਆ। ਤੋਰੋ ਹਾਂ ਇੱਕ ਵਾਰੀ ਇਹਨੂੰ ਵੀ। ਇਹਨੂੰ ਕਿੰਨਾ ਚਿਰ ਹੋਇਆ ਵੀਰ ਜੀ ਸੂਈ ਨੂੰ?
ਇਹਨੂੰ ਵੀਰ ਜੀ ਹਫ਼ਤਾ ਹੋ ਗਿਆ ਜੀ, ਦਸ ਬਾਰਾਂ ਦਿਨ ਹੋ ਗਏ ਜੀ ਇਹਨੂੰ।
ਅੱਛਾ, ਦਸ ਕੁ ਦਿਨ ਦੇ ਲਾਗੇ ਹੋ ਗਿਆ ਜਿਹੜਾ।
ਹਾਂਜੀ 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 ਹਾਂਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਇਹ ਕੋ ਵੀਰ ਜੀ ਬੱਚੇ ਦਾ ਪਾ ਕੇ ਬਾਰਾਂ ਕਿਲੋ ਹੈਗਾ ਜੀ।
ਅੱਛਾ, ਤੋਰ ਦਈਏ ਫਿਰ ਇਹਨੂੰ।
ਹਾਂਜੀ ਹਾਂਜੀ।
ਬਾਰਾਂ ਲੀਟਰ ਦੁੱਧ ਜਿਹੜਾ ਮੌਕੇ ਤੇ ਕਹਿੰਦੇ ਕਿ ਇਹਦੇ ਕੋਲ ਹੈਗਾ ਹੈ। ਬਾਕੀ ਸੂਈ ਸਵਾਈ ਹੈ ਇਹਦੀ ਤੇ ਚਵਾਈ ਜਿਹੜੀ ਹੋ ਜਾਣੀ ਆ। ਲੈ ਵੀਰ ਜੀ। ਬਾਕੀ ਹਵਾਨੇ ਤੇ ਵੀ ਨਾੜਾਂ ਜਿਹੜੀਆਂ ਚੰਗੀਆਂ ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਠੀਕ ਹੈ। ਤੇ ਇਹ ਕਿੰਨੇ ਦੀ ਦੇ ਦਈਏ ਵੀਰ ਜੀ?
ਇਹ ਵੀ ਵੀਰ ਜੀ ਤੀਹ ਹਜ਼ਾਰ ਦੀ ਦੇ ਦਾਂਗੇ।
ਅੱਛਾ, ਵੀ ਤੀਹ ਹਜ਼ਾਰ ਦੀ ਦੇ ਦੋਗੇ ਤੇ ਦੁੱਧ ਬਾਰਾਂ ਲੀਟਰ ਘਰੋਂ ਚਵਾ ਦੋਗੇ?
ਆਹ ਤੀਹ ਦੀ ਦੇ ਦਾਂਗੇ। ਵੀਰ ਜੀ ਮੇਰੇ ਘਰ ਆਣ ਕੇ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਖੜੇ।
ਅੱਛਾ,
ਤੋ ਇਹਦੇ ਥੱਲੇ ਦੁੱਧ ਬਣਿਆ, ਇਹਨਾਂ ਥੱਲੇ ਤੇ ਬੌਲਾ ਆਣਾ ਵੀਰ ਜੀ ਇਹਦੇ।
ਆ ਆ ਦੋਵੇਂ ਬੋਲੇ ਤੇ ਆ ਹਨਾ?
ਇਹ ਤੇ ਬੌਲੇ ਤੇ ਆ ਜੀ।
ਇਹ ਦੋਵੇਂ ਬੋਲੇ ਤੇ ਆ ਤੇ ਦੁੱਧ ਤੇ ਆ ਹਨਾ?
ਹਾਂਜੀ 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 ਹਾਂਜੀ।
ਤੇ ਇਹ ਚੋਂ ਤੀਹ ਚੋਂ ਕਰਨਾ ਮਾਨਤਾਨ ਆਪ ਹੀ ਤੁਸੀਂ ਦੱਸ ਦਿਓ ਕਿੰਨੇ ਦੀ ਦੇ ਦੇ।
ਕਰ ਦੋ ਜਿੰਨਾ ਤੁਸੀਂ ਹਜ਼ਾਰ ਛੱਡ ਦਾਂਗੇ, ਉਨੱਤੀ ਹਜ਼ਾਰ ਦੀ ਦੇ ਦਾਂਗੇ, ਉਹਦੇ ਵਿੱਚੋਂ ਛੋੜ ਹੀ ਹੋਣੀ ਵੀਰ ਜੀ।
ਅੱਛਾ, ਇਹ ਉਨੱਤੀ ਹਜ਼ਾਰ ਦੀ ਦੇ ਦੇ। ਠੀਕ ਹੈ ਜੀ।
ਹਾਂਜੀ
ਤੇ ਆਹ ਗੱਭਣਾਂ ਆ ਗਈਆਂ ਦੋ ਹਨਾ?
ਹਾਂਜੀ। ਇਹ ਗੱਭਣ
ਇਹ ਕਿੰਨਾ ਕੁ ਲੈ ਜੂ ਟਾਈਮ?
ਇਹ ਹਫ਼ਤੇ ਦੇ ਵਿੱਚ ਸੁੱਕੂਗੀ ਆ ਤੇ।
ਹਫਤੇ ਦੇ ਵਿੱਚ ਸੂਪੂਗੀ। ਤੇ ਥਣ ਦੇਖ ਸਕਦੇ ਤੇ ਲਾਗੇ ਤੋਂ ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਹਾਂਜੀ ਹਾਂਜੀ। ਵੀਰ ਜੀ ਚਲੋ ਕੱਦ ਦੇ ਹਿਸਾਬ ਨਾਲ ਦਸ ਬਾਰਾਂ ਕਿਲੋ ਤੇ ਕਰੂਗੀ ਇਹ ਵੀ ਕਰਮਾਂ ਵਾਲੀ। ਦੁੱਧ ਤੇ ਤੁਹਾਨੂੰ ਇਹੋ ਬੇਨਤੀ ਆ ਵੀਰਾਂ ਨੂੰ ਵੀ ਦੁੱਧ ਤੇ ਸੇਵਾ ਦਾ ਜੀ, ਜਿੰਨਾ ਪਾਲੋ ਓਨਾ ਹੀ ਚੋਲੋ।
ਠੀਕ, ਚਲੋ ਫਿਰ। ਹਾਂਜੀ ਹਾਂਜੀ, ਇਹ ਅੰਦਾਜ਼ਾ ਹੀ ਆ, ਵੱਧ ਵੀ ਚਵਾ ਸਕਦੀਆਂ ਤੇ ਘੱਟ।
ਅੰਦਾਜ਼ੇ ਦੇ ਹਿਸਾਬ ਨਾਲ ਦੱਸੀ ਜਾਣਾ ਜੀ, ਚਲੋ ਵੀ ਇੰਨਾ ਦੇ ਦੂਗੀ, ਇੰਨਾ ਦੇ ਦੂਗੀ, ਤੇ ਘੱਟ ਵੀ ਚਵਾ ਸਕਦੀ ਹੈ, ਵੱਧ ਵੀ ਚਵਾ ਸਕਦੀ ਹੈ ਜੀ।
ਹਾਂਜੀ, ਘੱਟ ਵੀ ਚਵਾ ਸਕਦੀਆਂ। ਹਾਂਜੀ ਹਾਂਜੀ, ਤੋਰੋ ਹਾਂ ਫਿਰ।
ਹਾਂਜੀ,
ਬਾਕੀ ਆਪਣੀ ਸਮਝ ਨਾਲ ਖੜਿਆ ਕਰੋ। ਲੈ ਆ ਵੀਰ ਜੀ, ਬਾਕੀ ਅਜੇ ਤਿਆਰ ਹੋਣੀ ਆ ਥੱਲੇ ਉਵੇਂ। ਕੱਦ ਜਿਹੜਾ ਇਹਦਾ ਵੀ ਦਰਮਿਆਨਾ ਹੀ ਆ, ਨੋਰਮਲ ਆ ਜਰਸੀਆਂ ਹੀ ਆ ਸਾਰੀਆਂ, ਜਰਸੀਆਂ ਦੇ ਹਿਸਾਬ ਨਾਲ ਹੀ ਕੱਦ ਆ ਜਿਹੜੇ ਇਹਨਾਂ ਦੇ। ਤੇ ਮੁੱਲ ਇਹਦਾ ਵੀਰ ਜੀ ਫਿਰ
ਅਠਾਈ ਹਜ਼ਾਰ ਦੀ ਦੇ ਦਈਏ ਜੀ।
ਅਠਾਈ ਹਜ਼ਾਰ ਦੀ ਵਿੱਚੋਂ ਹੈਗਾ ਗੁੰਜਾਇਸ਼ ਤੇ ਕੱਢ ਦਈਏ,
ਹਾਂਜੀ, ਤੁਸੀਂ ਕੱਢ ਦਿਓ ਵੀਰ ਜੀ, ਜੋ ਤੁਸੀਂ ਆਖੋਗੇ ਉਹਦੇ ਵਿੱਚ ਛੋਟ ਹੀ ਹੋਣੀ ਜੀ, ਜੋ ਵੀ ਤੁਸੀਂ ਆਖੋਗੇ।
ਦੋ ਹਜ਼ਾਰ ਕਰ ਦਈਏ ਫਿਰ ਇਹਦਾ ਮਨ, ਛੱਬੀ ਹਜ਼ਾਰ ਦੀ ਦੇ ਦੋਗੇ।
ਕਰ ਦਿਓ ਜੀ, ਕਰ ਦਿਓ। ਛੱਬੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ। ਤੇ ਹੁਣ ਆਪਣੇ ਕੋਲ ਇੱਕ ਐਂਡ ਤੇ ਆ ਗਈ, ਇਹ ਵੀ ਗੱਭਣੀ ਆ।
ਹਾਂਜੀ,
ਤੋਰ ਹੀ ਦੋ ਪਹਿਲਾਂ ਵੀ ਫਿਰ ਹੀ ਇਹਦੇ ਬਾਰੇ।
ਤੋਰ ਦੇ ਪੁੱਤ।
ਇਹ ਜੇ ਟਾਈਮ ਖੜਦੀ ਆ ਜਾਂਦੀ ਹੈ ਨਾ।
ਇਹ ਵੀਰ ਜੀ ਪੰਦਰਾਂ ਦਿਨ ਖੜੂਗੀ। ਹਾਂਜੀ ਹਾਂਜੀ।
ਅੱਛਾ, ਤੇ ਦੁੱਧ ਕਿੰਨਾ ਚਵਾਈ ਜਾਊਗੀ?
ਦੁੱਧ ਘਰ ਵਾਲਿਆਂ ਦੇ ਸੀ ਪਹਿਲੇ ਸਵੇਰੇ ਦੇ ਥੱਲੇ ਬਾਰਾਂ ਤੇਰਾਂ ਕਿਲੋ ਚੋਇਆ।
ਹਾਂਜੀ
ਚਲੋ ਦੁੱਧ ਤੇ ਹੁੰਦਾ ਵੀਰ ਜੀ ਸੇਵਾ ਦਾ, ਤੁਹਾਨੂੰ ਅੱਗੇ ਵੀ ਇਹੋ ਬੇਨਤੀ ਕਰਨ ਦੇ ਆ।
ਹਾਂਜੀ, ਉਸ ਤਰ੍ਹਾਂ ਜਿਹੜਾ ਕੱਦ ਕਾਠ ਇਹਦਾ ਚੰਗਾ। ਦਿਨ ਅਜੇ ਪੰਦਰਾਂ ਖੜਦੀ ਹੈ ਸੂਣ ਚ। ਲੈ ਵੀਰ ਜੀ,
ਪਰਲੇ ਕਿੱਲੇ ਦੇ ਕੱਚੀ ਪਾਂਗੀ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ ਫੋਨ ਤੇ ਕਰਾਂਗੇ, ਕੱਚੀ ਹੈ ਜੀ।
ਠੀਕ ਆ, ਇਹਦਾ ਫਿਰ ਉਸ ਹਿਸਾਬ ਨਾਲ ਹੋ ਜਾਊਗਾ ਹਨਾ।
ਹਾਂਜੀ ਹਾਂ, ਫੋਨ ਤੇ ਕਰ ਦਾਂਗੇ। ਆਹੋ, ਉਸ ਹਿਸਾਬ ਨਾਲ ਹੋ ਜਾਊਗਾ ਫੋਨ ਤੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਜਿਹੜੀਆਂ ਸੂਈਆਂ ਆਣ ਕੇ ਆਪਣੀ ਤਸੱਲੀ ਕਰਨ, ਚੋ ਕੇ ਖੜਨ ਇੱਥੋਂ, ਜਿਹੜੀਆਂ ਗੱਭਣਾਂ ਉਹਨਾਂ ਨੂੰ ਥਣ ਟਿੱਪ ਕੇ ਖੜਨ ਜੀ।
ਹਾਂਜੀ ਹਾਂਜੀ, ਪਾਸ ਕਰਕੇ ਖੜਨਾ ਨਾ।
ਹਾਂਜੀ, ਪਾਸ ਕਰਕੇ ਖੜਨ।
ਠੀਕ ਹੈ ਵੀਰ ਜੀ, ਜਿਸ ਤਰ੍ਹਾਂ ਕਿ ਵੀਰ ਜੀ ਉਹਨਾਂ ਨੇ ਦੱਸਿਆ, ਸੂਈਆਂ ਦੀ ਇੱਥੇ ਆ ਕੇ ਚਵਾਈ ਕਰਕੇ ਖੜੋ ਤੇ ਗੱਭਣ ਆਪਣੀਆਂ ਪਾਸ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।